ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ barkat ਵੀਡੀਓ ਬਾਰੇ। ਪ੍ਰੀਤ ਨੇ ਬਹੁਤ ਸੋਚ ਸਮਝ ਕੇ ਇੱਕ ਚਾਲ ਚੱਲੀ। ਉਸ ਨੇ ਵਿੱਕੀ ਨੂੰ ਆਪਣੇ ਪੇਕਿਆਂ ਵਿੱਚ ਲੈ ਜਾਣ ਲਈ ਮਜਬੂਰ ਕਰ ਹੀ ਲਿਆ। ਹੁਣ ਉਹ ਸੋਚਦੀ ਹੈ ਕਿ ਮੈਂ ਇਹਨਾਂ ਮਾਂ ਪੁੱਤਾਂ ਦੀ ਕੁੱਟ ਇੰਨੀ ਦੇਰ ਕਿਉਂ ਸਹਾਂ। ਇਸ ਲਈ ਉਸਨੇ ਵਿੱਕੀ ਨੂੰ ਆਪਣੇ ਪੇਕੇ ਲਿਜਾਣ ਲਈ ਮਜਬੂਰ ਹੀ ਕਰ ਲਿਆ। ਅਜਿਹਾ ਕੀ ਹੋਇਆ ਕਿ ਵਿੱਕੀ ਪ੍ਰੀਤ ਨਾਲ ਜਾਣ ਲਈ ਤਿਆਰ ਹੋ ਗਿਆ? ਕਿੱਥੇ ਤਾਂ ਕੁਝ ਦਿਨ ਪਹਿਲਾਂ ਵਿੱਕੀ ਤੇ ਉਸਦੀ ਮਾਂ ਪ੍ਰੀਤ ਦੇ ਸਿਰ ਤੇ ਖੜ੍ਹ ਕੇ ਉਸ ਨੂੰ ਉਸਦੀ ਮਾਂ ਨਾਲ ਗੱਲ ਕਰਾ ਰਹੇ ਸਨ। ਜਦ ਵਿੱਕੀ ਮੰਡੀ ਜਾਣ ਤੋਂ ਪਹਿਲਾਂ ਪ੍ਰੀਤ ਨੂੰ ਆਪਣਾ ਫੋਨ ਦੇ ਗਿਆ ਸੀ। ਪਹਿਲਾਂ ਤਾਂ ਪ੍ਰੀਤ ਸੋਚਦੀ ਸੀ ਕਿ ਮੈਂ ਆਪਣੀ ਮਾਂ ਨੂੰ ਕੁਝ ਨਾ ਦੱਸਾਂਗੀ, ਪਰ ਫਿਰ ਉਹ ਸੋਚਦੀ ਹੈ ਜੇਕਰ ਮੈਂ ਅੱਜ ਇਹਨਾਂ ਬਾਰੇ ਨਹੀਂ ਦੱਸਾਂਗੀ ਤਾਂ ਇਹਨਾਂ ਦੀ ਹਿੰਮਤ ਦਿਨੋਂ ਦਿਨ ਵੱਧਦੀ ਜਾਵੇਗੀ। ਜਦੋਂ ਫੋਨ ਲਾ ਕੇ ਆਪਣੀ ਮਾਂ ਨੂੰ ਸਭ ਕੁਝ ਦੱਸ ਦਿੰਦੀ ਹੈ ਤਾਂ ਉਸਦੀ ਮਾਂ ਟੈਨਸ਼ਨ ਬਹੁਤ ਵੱਧ ਜਾਂਦੀ ਹੈ। ਪ੍ਰੀਤ ਉਸ ਦੀ ਮਾਂ ਨਾਲ ਸਭ ਗੱਲਾਂ ਕਰ ਰਹੀ ਸੀ ਤਾਂ ਕਮਲ ਨੇ ਇਹ ਸਾਰੀਆਂ ਗੱਲਾਂ ਸੁਣ ਲਈਆਂ ਸਨ। ਪ੍ਰੀਤ ਆਪਣੀ ਮਾਂ ਨੂੰ ਦੱਸਦੀ ਹੈ ਕਿ ਵਿੱਕੀ ਕਹਿੰਦਾ ਹੈ ਕਿ ਉਸਨੇ ਤਲਾਕ ਦੇ ਕਾਗਜ਼ ਵੀ ਤਿਆਰ ਕਰਵਾ ਲਏ ਹਨ ਤੇ ਉਸ ਨੂੰ ਛੱਡ ਦੇਣ ਦੀਆਂ ਧਮਕੀਆਂ ਵੀ ਦਿੰਦਾ ਹੈ। ਫਿਰ ਉਹ ਆਪਣੀ ਮਾਂ ਨੂੰ ਫੋਨ ਤੇ ਕਹਿੰਦੀ ਹੈ ਕਿ ਮਾਂ, ਮੈਂ ਤੁਹਾਨੂੰ ਮਿਲਣ ਆਵਾਂਗੀ ਤੇ ਕੋਈ ਜ਼ਰੂਰੀ ਗੱਲ ਵੀ ਕਰਕੇ ਜਾਵਾਂਗੀ। ਦੇਖੋ, ਫਿਰ ਕਮਲ ਦੀ ਮਾਂ ਉਸ ਨੂੰ ਦੱਸਦੀ ਹੈ, ਕਮਲ ਅੱਜ ਪ੍ਰੀਤ ਨੇ ਆਉਣਾ ਹੈ। ਉਦੋਂ ਤੱਕ ਉਹਨਾਂ ਦੇ ਘਰ ਪ੍ਰਾਹੁਣੇ ਆ ਜਾਂਦੇ ਹਨ ਤੇ ਉਸਦੀ ਮਾਂ ਉਹਨਾਂ ਦੀ ਆਓ ਭਗਤ ਵਿੱਚ ਲੱਗ ਜਾਂਦੀ ਹੈ ਤੇ ਉਸ ਨੂੰ ਪ੍ਰੀਤ ਦੇ ਆਉਣ ਦਾ ਚੇਤਾ ਹੀ ਭੁੱਲ ਜਾਂਦਾ ਹੈ। ਜਦ ਉਸ ਨੂੰ ਯਾਦ ਆਉਂਦਾ ਹੈ ਤਾਂ ਉਹ ਕਮਲ ਨੂੰ ਕਹਿੰਦੀ ਹੈ ਕਿ ਪ੍ਰੀਤ ਅਜੇ ਤੱਕ ਕਿਉਂ ਨਹੀਂ ਆਈ? ਤਾਂ ਕਮਲ ਕਹਿੰਦਾ ਕਿ ਆ ਜਾਵੇਗੀ। ਫਿਰ ਉਸਦੀ ਮਾਂ ਕਹਿੰਦੀ ਹੈ ਕਿ ਪੁੱਤ, ਤੂੰ ਹੀ ਉਸ ਨੂੰ ਜਾ ਕੇ ਲੈ ਆ। ਤੇ ਕਮਲ ਕਹਿੰਦਾ ਹੈ ਕਿ ਜਦ ਮੈਂ ਉਸ ਨੂੰ ਅੱਗੇ ਛੱਡਣ ਗਿਆ ਸੀ ਤਾਂ ਉਦੋਂ ਉਸਨੇ ਮੇਰੀ ਥੋੜ੍ਹੀ ਬੇਇੱਜ਼ਤੀ ਕਰੀ ਸੀ। ਮੈਂ ਉਸ ਨੂੰ ਗੇਟ ਵਿੱਚ ਹੀ ਲਾਹ ਕੇ ਮੁੜ ਆਇਆ ਸੀ। ਉਸਨੇ ਮੈਨੂੰ ਆਪਣੇ ਘਰ ਵਿੱਚ ਵੀ ਨਹੀਂ ਵਾੜਿਆ। ਉਹ ਇੰਨੀਆਂ ਗੱਲਾਂ ਕਰ ਹੀ ਰਹੇ ਹੁੰਦੇ ਹਨ ਕਿ ਤਦ ਤੱਕ ਪ੍ਰੀਤ ਤੇ ਵਿੱਕੀ ਗੱਡੀ ਤੇ ਘਰ ਆ ਜਾਂਦੇ ਹਨ ਤੇ ਉਸਦੀ ਮਾਂ ਆਪਣੀ ਧੀ ਤੇ ਜਵਾਈ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ। ਹੁਣ ਅਸੀਂ ਅਗਲੀ ਵੀਡੀਓ 'ਚ ਦੇਖਾਂਗੇ ਕਿ ਪ੍ਰੀਤ ਵਿੱਕੀ ਤੇ ਉਸ ਦੀ ਮਾਂ ਬਾਰੇ ਆਪਣੀ ਮਾਂ ਨੂੰ ਕੀ ਦੱਸਦੀ ਹੈ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।